ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਲਗੋਂ ਕੋਠੀ ਆ ਗਿਆ ਸੱਜਣੋ, ਤਹਿਸੀਲ ਭਿੱਖੀਵਿੰਡ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਦੋ ਮੱਝਾਂ ਝੋਟੀਆਂ ਵਿਖਾਉਣ ਲੱਗੇ ਆ, ਘਰ ਦੇ ਪਸ਼ੂ ਆ। ਆ ਮੈਂ ਬਿਲਕੁਲ ਹੀ ਤਾਜੀ ਸੂਈ, ਰਾਤ ਦੀ ਜੇਰ ਜੂ ਰੋਕ ਕੇ ਪੈ ਗਈ। ਕੇਰਾ ਵੀਰ ਹਰਾ ਨੇ ਮੰਨ ਲਓ ਵੀ ਬੌਲਾ ਚੋਂ ਸਾਫ਼ ਕੀਤੀ ਆ, ਡੋਕੇ ਹੀ ਛੱਡੇ ਆ, ਕੱਟੇ ਨੂੰ ਜਨਮ ਦਿੱਤਾ। ਇਹਨੂੰ ਕਿੰਨੇ ਦਿਨ ਝੋਟੀ ਸੂਈ ਨੂੰ ਹੋ ਗਏ, ਕਿੰਨਾ ਦੁੱਧ ਵਾਦਾ, ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ।
ਇਹਨੂੰ ਦਾ ਗਿਆਰਾਂ।
ਆਜੋ ਨੀਲੀ ਰਾਵੀ ਤੋਂ ਸ਼ੁਰੂ ਕਰਦੇ ਆ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਭਾਊ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਵੀਰ ਜੀ ਤੁਹਾਡਾ Sandhu Dairy Farming ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਘਰ ਦਰਸ਼ਨ ਦਿੱਤੇ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ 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 ਜੀ।
ਤੁਹਾਡਾ ਵੀ ਦਿਲੋਂ ਧੰਨਵਾਦ ਹੈ ਜੀ, ਤੁਸੀਂ ਯਾਦ ਕੀਤਾ। ਤੇ ਮਹਾਰਾਜ ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਮੇਰਾ ਨਾਮ ਹੈ ਪਿੰਡ ਦੇ ਵਿੱਚ ਸਰਦਾਰ ਬਲਜੀਤ ਸਿੰਘ ਲਲਿਆਣੀ ਵਾਲਾ ਕਰਕੇ ਵੱਜਦਾ ਜੀ।
ਓਕੇ, ਠੀਕ ਆ।
ਪਿੰਡ ਅਲਗੋਂ ਕੋਠੀ ਆ। ਬੈਕ ਮੇਰੀ ਬਾਹਰ ਸੜਕ ਦੇ ਉੱਤੇ ਆ, ਜਿਹੜੀ ਅਲਗੋਂ ਕੋਠੀ ਤੋਂ ਲੱਧੂ ਕਲਸੀਆਂ ਨੂੰ ਜਾਂਦੀ ਆ।
ਲੱਧੂ ਕਲਸੀਆਂ ਨੂੰ ਸੜਕ ਜਾਂਦੀ, ਉਹਦੇ ਉੱਤੇ ਰੋਡ ਤੇ ਹੀ ਘਰ ਆ।
ਕਲਸੀਆਂ ਉਹ ਰੋਡ ਦੇ ਉੱਤੇ ਬਿਲਕੁਲ ਬੂਹੇ ਅੱਗੇ ਪਿੱਪਲ ਆ। ਕਿਸੇ ਨੂੰ ਵੀ ਪੁੱਛ ਲਓ ਪਿੰਡ ਅਲਗੋਂ ਕੋਠੀ ਜਾਣ ਕੇ ਬਲਜੀਤ ਸਿੰਘ ਲਲਿਆਣੀ ਵਾਲੇ ਜਾਣਗੇ, ਉਸ ਵੇਲੇ ਦੱਸਣਗੇ ਜੀ।
ਠੀਕ ਆ ਜੀ, ਧੰਨਵਾਦ।
ਇਹ ਇਹ ਝੋਟੀ ਮੇਰੀ ਘਰ ਦੀ ਹੈ ਜੀ।
ਨੰਬਰ ਆਪਣੇ ਭੈਣਾਂ ਭਰਾਵਾਂ ਨੂੰ ਦੱਸੀਏ ਪਹਿਲਾਂ ਆਪਣੇ,
ਬਾਨਵੇਂ ਸੱਤ ਸੌ ਵੀਹ ਡਬਲ ਜ਼ੀਰੋ ਸੱਤ ਸੌ ਛਿਆਸੀ, ਬਾਨਵੇਂ ਸੱਤ ਸੌ ਵੀਹ ਡਬਲ ਜ਼ੀਰੋ ਸੱਤ ਸੌ ਛਿਆਸੀ, ਚੁਰਾਨਵੇਂ ਇੱਕ ਤਿਹੱਤਰ ਡਬਲ ਜ਼ੀਰੋ ਤਿੰਨ ਸੌ ਸੱਤ, ਚੁਰਾਨਵੇਂ ਇੱਕ ਤਿਹੱਤਰ ਡਬਲ ਜ਼ੀਰੋ ਤਿੰਨ ਸੌ ਸੱਤ।
ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ।
ਹਾਂਜੀ,
ਠੀਕ ਆ। ਤੇ ਪਸ਼ੂ ਘਰ ਦੀ?
ਦੋਵੇਂ ਝੋਟੀਆਂ ਮੇਰੀਆਂ ਘਰ ਦੀਆਂ ਜੀ।
ਠੀਕ ਆ।
ਇਹ ਉਹ ਮੁਰ੍ਹਾ ਨਸਲ ਤੇ ਆਉਂਦੀ ਆ, ਇਹ ਨੀਲੀ ਨੀਲੀ ਰਾਵੀ ਚ।
ਇਹ ਨੀਲੀ ਰਾਵੀ ਚ ਆ ਗਈ।
ਹਾਂਜੀ,
ਤੇ ਇਹ ਨੀਲੀ ਰਾਵੀ ਸੂਆ ਕਿਹੜਾ ਸੂਈ ਆ ਜੀ?
ਇਹ ਤੀਸਰਾ ਸੂਆ ਸੂਈ ਜੀ, ਉਹ ਦੂਸਰਾ ਸੂਆ ਸੂਈ ਆ
ਓਕੇ, ਇਹ ਤੀਜਾ ਸੂਈ ਆ ਤੇ ਉਹ ਦੂਜਾ ਸੂਈ ਆ।
ਜੀ। ਜੀ ਇਹ ਰਾਤੀ ਸੂਈ ਆ ਜੀ ਇੱਕ ਵਜੇ, ਪੰਜ ਵਜੇ ਪੰਜ ਵਜੇ ਜੇਰ ਪਾਈ ਆ।
ਇਹ ਤਾਂ ਹਜੇ ਰਾਤ ਹੀ ਸੂਈ ਆ। ਇੱਕ ਵਜੇ ਤੜਕੇ ਤੋਂ ਪੰਜ ਵਜੇ ਜੇਰ ਪਾਤੀ ਤੇ ਕੱਟੇ ਨੂੰ ਜਨਮ ਦਿੱਤਾ ਇਹਨੇ।
ਹਾਂਜੀ, ਤੇ ਇਹ ਲਿਬੜੀ ਤਾਂ ਕਰਕੇ ਜੀ, ਫਿਰ ਆਂਦੇ ਨਾਲ ਸੱਜਰੀ ਤਾਜੀ ਨਵਾਈ ਦੀ ਨਹੀਂ ਗੀ, ਮੈਂ ਤਾਂ ਰੱਖੇ ਨਹੀਂ ਗਾ।
ਨਹੀਂ, ਚੰਗਾ ਕੀਤਾ, ਧੰਨਵਾਦ ਧੰਨਵਾਦ।
ਮੈਂ ਆਖਿਆ ਚਲੋ ਢਿੱਲਾ ਮੱਠਾ ਜਾਂ ਕੋਈ ਗੱਲ ਹੋਏ ਤੇ ਕੱਟਾ ਹੀ ਆ ਜੀ, ਦੋਵਾਂ ਦੇ ਮਗਰ ਕੱਟਾ ਹੀ ਆ ਜੀ।
ਮੁੜ ਕੇ ਪਸ਼ੂ ਢਿੱਲਾ ਮੱਠਾ ਹੋ ਜਾਂਦਾ। ਤੇ ਬੱਚਾ ਕੱਟਾ ਦੇਗੀ। ਓਕੇ, ਦੋਵਾਂ ਮਗਰ ਹੀ ਕੱਟੇ ਆ ਗਏ
ਉਧਰ ਪਿਓਰ ਮੋਹਰਾ ਦਾ ਜੀ ਕੱਟਾ, ਇਧਰ ਇਧਰ ਨੀਲੀ ਦਾ ਜੀ।
ਤੇ ਆਹ ਨੀਲੀ ਦਾ ਪਿਓਰ ਆ ਗਿਆ।
ਹਾਂਜੀ,
ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਨੇ ਮਗਰਲੇ ਸੂਏ ਦੂਜੇ ਤੁਸੀਂ ਕਿੰਨੀਆਂ ਕੁ ਧਾਰਾਂ ਧੂਰਾਂ ਦੁੱਧ ਚੋਂਦੇ ਰਹੇ ਇਹਦਾ?
ਇਹਦਾ ਦਸ ਲੀਟਰ ਗਿਆਰਾਂ ਦਸ ਗਿਆਰਾਂ ਲੀਟਰ ਚੋਂਦਾ ਰਿਹਾ ਜੀ ਮੈਂ ਦਸ ਗਿਆਰਾਂ ਪੱਠਿਆਂ ਤੇ ਜੀ।
ਓਕੇ, ਆਪਣੀ ਸੇਵਾ ਤੇ ਦਸ ਗਿਆਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਹਾਂਜੀ, ਉਹ ਨੌ ਦਸ ਜੀ, ਦੂਸਰੇ ਸੂਏ ਵਾਲੀ ਜਿਹੜੀ ਆ ਉਹ ਨੌ ਤੋਂ ਦਸ ਜੀ।
ਠੀਕ ਹੈ ਠੀਕ ਹੈ ਠੀਕ ਠੀਕ। ਓਕੇ, ਹਾਂ ਕਰੋ ਚੈੱਕ ਸੱਜਣੋ, ਫਿਰ ਤੁਹਾਨੂੰ ਮੋਹਰਾ ਦੀ ਝੋਟੀ ਵਿਖਾ ਦਈਏ।
ਹਾਂਜੀ ਹਾਂਜੀ,
ਤੇ ਆਹ ਮਾੜੀ ਜੀ ਕੱਢੀ ਬਾਹਰ, ਤੋਰ ਇੱਧਰ ਨੂੰ ਕਰ ਇਹਨੂੰ, ਬੱਚੇ ਤੇ ਜਾਊਗੀ, ਐ ਨੂੰ ਕਰ ਲਾ, ਤੋਰ ਚੈੱਕ ਕਰਾ ਦਈਏ।
ਤੀਸਰਾ ਸੂਆ ਸੂਈ ਆ ਸੱਜਣੋ, ਤੇ ਕੱਟੇ ਨੂੰ ਜਨਮ ਦਿੱਤਾ, ਰਾਤ ਦੀ ਸੂਈ ਆ।
ਜੀ ਜੀ ਜੀ
ਗੱਲਾਂ ਬਾਤਾਂ ਹੋਈਆਂ, ਜੇਰ ਜੂਰ ਓਕੇ ਪੈ ਗਈ ਆ। ਚੰਗੀ ਸਾਂਭ ਲਿਓ, ਮੈਂ ਇਹਨੂੰ ਚੰਗਾ ਦੁੱਧ ਪਾਉਣਾ ਚਾਹੀਦਾ ਕਿਉਂਕਿ ਕੇਰਾਂ ਇਹਨਾਂ ਨੇ ਬੌਲੇ ਚੋਂ ਸਾਫ਼ ਕਰਤੀ ਆ। ਓਕੇ ਰਿਪੋਰਟ ਆ।
ਪੋਲੀ ਪੂਰੀ ਜੀ।
ਠੀਕ ਆ, ਧੰਨਵਾਦ। ਚੋਣ ਚਾਣ ਦੀ ਪੋਲੀ, ਬਾਕੀ ਤੁਹਾਨੂੰ ਥਣ ਦਾ ਸਾਈਜ਼ ਦੱਸਦਾ ਹੋਊਗਾ। ਕੱਟਾ ਖੁੱਲਾ ਚੁੰਗੀ ਜਾਂਦਾ ਸੀ, ਕੋਈ ਐ ਨਹੀਂ ਗੱਲ, ਜਦੋਂ ਅਸੀਂ ਵੀ ਆਏ ਉਦੋਂ ਓਕੇ ਰਿਪੋਰਟ ਸੀਗਾ ਕੰਮ। ਤੇ ਬਾਕੀ ਜੇ ਸੱਜਣੋਂ ਕਿਤੇ ਹੋਰ ਹੁੰਦੀ ਇਹ ਨਵਾ ਧਵਾ ਕੇ ਵਿਖਾ ਦੇਣੀ ਸੀ ਤੁਹਾਨੂੰ।
ਲੈ ਆਇਆ ਪੁੱਤ।
ਹਾਂ, ਆਹ ਦੇਖੋ। ਤੇ ਆਜੋ ਹੁਣ ਆਪਾਂ ਇਹਦਾ ਜਿਹੜਾ ਕੋਈ ਲੇਖਾ ਜੋਖਾ ਹੋਇਆ ਉਹ ਪੁੱਛ ਗਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਮੋਹਰਾ ਦੀ ਝੋਟੀ ਵਿਖਾਈ। ਤੇ ਮਹਾਰਾਜ ਇਹਦਾ ਕੀ ਰੇਟ ਰੱਖਾਂਗੇ ਜੀ?
ਵੀਰ ਜੀ, ਜੀ ਆਇਆਂ ਨੂੰ। ਜਿਹੜਾ ਵੀ ਵੀਰ ਆਉਂਦਾ ਪਹਿਲਾਂ ਚੈੱਕ ਕਰੇ, ਚੋਵੇ ਥਾਣ, ਕੋਈ ਸਿੰਕ ਕਿਸੇ ਦੇ ਵਿੱਚ ਜੋ।
ਓਕੇ,
ਹਾਂਜੀ, ਜੋ ਮੌਕੇ ਤੇ ਹੋਊਗਾ ਜੀ ਜਿਸ ਤਰ੍ਹਾਂ।
ਠੀਕ ਆ, ਧੰਨਵਾਦ।
ਹਾਂ, ਪਹਿਲੋਂ ਪਹਿਲੋਂ ਮੱਝਾਂ ਪਸੰਦ ਕਰ ਲੈਣ ਜੀ ਜੇ ਕਿਸੇ ਦੇ ਪਸੰਦ।
ਸੱਜਣੋ ਫੋਨ ਤੇ ਕਰਨਗੇ ਵੀਰ ਹਰੀ ਮੁੱਲ। ਹਾਂ, ਜਿਹੜਾ ਸੱਜਣ ਖਰੀਦਣੀ ਚਾਹੁੰਦਾ ਹੋਇਆ ਸੰਪਰਕ ਕਰ ਲਿਓ, ਇਹਦਾ ਜਿਹੜਾ ਲੇਖਾ ਜੋਖਾ ਹੋਊਗਾ ਉਹ ਫੋਨ ਤੇ ਹੋਊਗਾ। ਆਜੋ ਮੋਹਰਾ ਦੀ ਝੋਟੀ ਕਰੀਏ ਚੈੱਕ। ਤੇ ਮਹਾਰਾਜ ਇਹ ਝੋਟੀ ਆਪਣੀ ਦੂਜਾ ਸੂਆ ਜੀ, ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਕੁ ਦੁੱਧ ਇਹਦੇ ਕੋਲੇ?
ਦੂਸਰਾ ਸੂਆ ਜੀ, ਦੂਸਰਾ ਸੂਆ। ਇਹਨੂੰ ਅੱਜ ਦਸ ਜਾਂ ਗਿਆਰਾਂ ਦਿਨ ਹੋਏ ਆ ਜੀ।
ਠੀਕ ਆ, ਦਸ ਤੋਂ ਗਿਆਰਾਂ ਦਿਨਾਂ ਦੀ ਸੂਈ ਆ।
ਹਾਂ ਹਾਂਜੀ ਹਾਂਜੀ।
ਤੇ ਹੁਣ ਇਹਦੇ ਕੋਲੇ ਦੁੱਧ ਕਿੰਨਾ ਜੀ?
ਹੁਣ ਇਹਦੇ ਕੋਲ ਇਸ ਵੇਲੇ ਦੁੱਧ ਅੱਠ ਸਾਢੇ ਅੱਠ ਹੈਗਾ ਜੀ,
ਅੱਠ ਕਿਲੋ ਖੁੱਲਾ ਦੁੱਧ ਹੈਗਾ, ਸਾਢੇ ਅੱਠ ਦੇ, ਤੇ ਮਗਰ ਆ ਗਿਆ ਕੱਟਾ।
ਸਾਢੇ ਅੱਠ ਦੇ ਲਗਭਗ ਹੈਗਾ ਜੀ। ਹਾਂ ਹਾਂ ਹਾਂਜੀ ਹਾਂਜੀ ਜੀ ਜੀ ਬਹੁਤ ਵਧੀਆ ਜੀ, ਇਹੋ ਤਾਂ ਗੱਲ ਹੁੰਦੀ ਹੈ ਜੀ, ਪੋਲੀਆਂ ਬਿਲਕੁਲ।
ਓਕੇ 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 ਓਕੇ। ਚੋਣ ਚਾਣ ਤਾਂ ਬਹੁਤ ਚੰਗਾ ਹੋਊਗਾ। ਠੀਕ ਆ, ਪੋਲੀਆਂ ਬਿਲਕੁਲ। ਕੱਢੀ ਵੀਰੇ ਬਾਹਰ ਇਹਨੂੰ, ਤੋਰ ਇਹਦੀ ਤਾਂ ਕਰਾ ਚੱਕ।
ਫਿਰ ਇੱਕ ਜੇ ਕਹੋ ਤੇ ਇੱਕ ਗਰੰਟੀ ਮੈਂ ਦੇ ਸਕਦਾ, ਗੁਰੂ ਮਹਾਰਾਜ ਬਾਬੇ ਨਾਨਕ ਨੂੰ, ਕੋਈ ਨੁਕਸ ਹੋਵੇ ਕੋਈ ਪਿੱਛੇ ਦਾ ਜਾਂ ਕੋਈ ਦੂਜਾ ਤੀਜਾ, ਕਈ ਵਾਰ ਹੁੰਦਾ ਕਿਸੇ ਦੁੱਖੋਂ ਵੇਚਦੇ, ਪਰ ਨਹੀਂ।
ਠੀਕ ਆ, ਵੀ ਓਕੇ ਰਿਪੋਰਟ ਆ, ਵੀ ਆਪਾਂ ਤਾਂ ਵੀ ਸਹੀ ਕਰਕੇ ਵੇਚ ਰਹੇ ਆ।
ਹਾਂਜੀ, ਕੋਈ ਹਾਂਜੀ, ਜੇ ਜਿਹਨੇ ਵੀਰ ਜੀ ਪੈਸੇ ਖਰਚਣੇ ਫਿਰ ਉਹਨੂੰ ਜੇ ਧੋਖਾ ਰੱਖਣਾ ਫਿਰ ਉਹ ਗੱਲ ਫਿਰ ਦੱਸ ਦਈਏ ਪਹਿਲਾਂ ਵੀ ਆਹ ਗੱਲ ਹੈਗੀ ਆ, ਤੇ ਫਿਰ ਉਹ ਚੰਗੀ ਹੈ।
ਵਾਕਿਆ ਵਾਕਿਆ ਵਾਕਿਆ, ਸਹੀ ਗੱਲ, ਸਹੀ, ਬਿਲਕੁਲ ਬਿਲਕੁਲ।
ਅੱਗੇ ਬਾਬਾ ਨਾਨਕ ਜਾਣਦਾ ਜੀ।
ਬਾਬੇ ਨਾਨਕ ਤੋਂ ਕੁਛ ਨਹੀਂ ਲੁਕਿਆ, ਉਹਦਾ ਹਾਜ਼ਰ ਨਾਜ਼ਰ ਹਰ ਜਗ੍ਹਾ ਹੀ।
ਹਾਂਜੀ
ਲੈ ਚੱਲ ਵੀਰ ਉੱਥੇ। ਕਿਆ ਬਾਤ। ਇਹ ਮੋਹਰਾ ਦੀ ਇੱਕ ਨੀਲੀ ਦੀ, ਦੋ ਝੋਟੀਆਂ ਤੁਹਾਨੂੰ ਵਿਖਾਤੀਆਂ ਇਸ ਘਰੋਂ ਸੱਜਣੋ। ਲੈ ਕਰ ਲਓ ਚੈੱਕ ਇਹਦੀ ਵੀ ਤੋਰ ਤਾਰ। ਤੇ ਰੇਟ ਇਹਦਾ ਵੀ ਫੋਨ ਤੇ ਕਰੀਏ ਜੀ?
ਜੀ ਬਿਲਕੁਲ ਜੀ ਬਿਲਕੁਲ।
ਓਕੇ। ਲੈ ਵੀ ਸੱਜਣੋ, ਇਹਨਾਂ ਦੋਨਾਂ ਝੋਟੀਆਂ ਦੇ ਜਿਹੜੇ ਲੇਖੇ ਜੋਖੇ ਹੋਣਗੇ ਉਹ ਸੱਜਣੋ ਫੋਨ ਤੇ ਹੋਣਗੇ।
ਕੱਟਾ ਪਰਾਂ ਬੰਦ, ਉੱਥੇ ਉੱਥੇ ਲੈ ਜਾ ਕੱਟਾ ਪਰਾਂ।
ਮੋਹਰਾ ਦੀ ਝੋਟੀ ਤੁਹਾਨੂੰ ਵਿਖਾਤੀ ਆ, ਤੇ ਇਹ ਜਿਹੜੀ ਦੂਜੀ ਮੈਂ ਵਿਖਾਈ ਤੁਹਾਨੂੰ ਤੀਜਾ ਸੂਆ ਸੱਜਣੋ, ਉਹ ਨੀਲੀ ਰਾਵੀ ਦੀ ਆ। ਇਹਨਾਂ ਦੋਨਾਂ ਚੋਂ ਜਿਹੜਾ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ। ਆ ਕੇ ਵੇਖ ਕੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਬਿਲਕੁਲ ਸਵੇਰ ਦਾ ਟਾਈਮ ਹੀ ਸੀਗਾ ਸੱਜਣੋ, ਇਹ ਚੁਆਈ ਹੋਈ ਵੀ ਮਈਆਂ ਦੀ ਆ, ਉਸ ਹਿਸਾਬ ਨਾਲ ਲੇਵਿਆਂ ਦਾ ਗੈਸ ਲਾਇਓ, ਕਿਉਂਕਿ ਹਜੇ ਗਿਆਰਾਂ ਕੁ ਵਜੇ ਦਾ ਸਮਾਂ ਸੀਗਾ। ਆ ਆ ਚੈੱਕ ਕਰ ਲਓ, ਖਾਲੀ ਥਾਣਾ। ਹਜੇ ਇਹਨਾਂ ਨੇ ਲੇਵੇ ਜਿਹੜੇ ਉਹ ਮੰਨ ਲਓ ਵੀ ਛੇ ਸਾਢੇ ਛੇ ਵਜੇ ਭਰਨੇ ਆ ਸ਼ਾਮ ਦੇ, ਕਿਉਂਕਿ ਤੜਕੇ ਸੱਤ ਕੁ ਵਜੇ ਵੀਰ ਹਰੀ ਦੱਸਦੇ ਵੀ ਅਸੀਂ ਚਵਾਈ ਕਰਦੇ ਆ, ਕਿਉਂਕਿ ਇੰਨਾ ਕੁ ਸਮਾਂ ਸੱਜਣੋਂ ਵੀਰ ਕੇ ਹੋ ਜਾਂਦਾ, ਜਿਹੜਾ ਬੰਦਾ ਘਰੇ ਪਸ਼ੂ ਚੋਂਦਾ ਉਹ ਫਿਰ ਮੰਨ ਲਓ ਇੰਨਾ ਟਾਈਮ ਹੋ ਹੀ ਜਾਂਦਾ। ਚਲੋ ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।